ਪਛਮੀ ਦੇ ਤੋਂ ਦੋਸਤੋ ਲਾਈਵ ਹੋਏ ਇਸ ਸਮਾਂ ਸਾਡੇ ਸਾਹਮਣੇ ਜੀ ਭਗਵੰਤ ਮਾਨ ਮੋਟਰ ਸੈਰਾਂ ਇਸ ਵਕਤ ਮਿੰਦਰ ਭਗਤ ਉਹਨਾਂ ਦੇ ਹੱਥ ਵਿੱਚ ਜਿਹੜੀ ਕੈਂਪੇਨ ਕਰ ਰਹੇ ਨੇ ਲਾਈਵ ਤਸਵੀਰਾਂ ਤੁਸੀਂ ਪ੍ਰਥਮ ਕੇਸਰੀ نیوز ਚੈਨਲ ਤੋਂ ਦੇਖ ਰਹੇ ਹੋ ਛੋਟੇ ਬੱਚੇ ਜਵੰਦਰ ਵੈਸੇ ਦੋਸਤੋ ਜਿਹੜਾ ਮੈਦਾਨ ਬਹੁਤ ਹੀ ਭਖਿਆ ਨਜ਼ਰ ਆ ਰਿਹਾ ਇਸ ਵਕਤ ਦੇ ਮੇਰੇਓ ਸਿਰ ਮੱਥੇ ਇਸ ਪਿਆਰ ਦੀ ਐਸ ਫੁੱਲ ਦੀ ਕੋਈ ਕਿਸੇ کرنਸੀ ਚ ਕੋਈ ਕੀਮਤ ਨਹੀਂ ਬਹੁਤ ਸਾਰੇ ਲੀਡਰ ਤਰਸਦੇ ਫਿਰਦੇ ਆ ਸਾਨੂੰ ਪਬਲਿਕ ਫੁੱਲਾਂ ਦੇ ਹਾਰ ਪਾ ਦੇ ਨਹੀਂ ਪਾਉਂਦੇ ਲੋਕ ਕਿਉਂਕਿ ਉਹਨਾਂ ਨੇ ਲੋਕਾਂ ਨਾਲ ਧੋਖੇ ਕੀਤੇ ਆ ਬਹੁਤ ਵਾਰੀ ਹਾਰ ਪਾਏ ਸੀ ਫੁੱਲਾਂ ਦੇ ਹਾਰ ਪਾਏ ਸੀ 25 25 ਸਾਲ ਪਾਏ ਸੀ 30 30 ਸਾਲ ਫੁੱਲਾਂ ਦੇ ਹੱਥ ਪਾਏ ਸੀ ਪਰ ਉਹਨਾਂ ਨੇ ਪਬਲਿਕ ਵੱਲ ਧਿਆਨ ਨਹੀਂ ਦਿੱਤਾ ਤੇ ਲੋਕਾਂ ਨੂੰ ਇੱਕ ਇਸਤੇਮਾਲ ਕਰਨ ਵਾਲੀ ਚੀਜ਼ ਸਮਝਿਆ ਅੱਜ ਹੋਰ ਦੱਸਦੇ ਨੇ ਸਾਡੇ ਫੁੱਲਾਂ ਦੇ ਹੱਥ ਪਾ ਲਓ ਲੋਕਾਂ ਚੱਪਟਾ ਆਇਆ ਇਹ ਲੰਘ ਜਓ ਇਹ ਲੰਘ ਜਓ ਇਹ ਲੰਘ ਜਓ ਤੁਹਾਡੇ ਕੋਲੇ ਆਇਆ ਜੀ ਲੰਘ ਜਓ ਨਿਕਲ ਜਾਣ ਦਾ ਆ ਜਿਹੜੀ ਸੀਟ ਚਲੰਦਰ ਦੀ ਨਿਕਲ ਗਈ ਆਪੇ ਅਸੀਂ ਜਿੱਤ ਜੀਏ ਕਹਿੰਦੇ ਹੋਰ ਜਿੱਤ ਜਾਣਾ ਫਰਕ ਦੱਸਦੇ ਇਹਦੇ ਨਾਲ ਨਾ ਤਾਂ ਸਰਕਾਰ ਬਣਦੀ ਐ ਨਾ ਸਰਕਾਰ ਬਣਦੀ ਐ ਪਰ ਇਹਦੇ ਨਾਲ ਥੋੜਾ ਜਿੱਤਾਉਂਗੇ ਤਾਂ ਥੋੜਾ ਸਰਕਾਰ ਚ ਹਿੱਸਾ ਪੈਂਦਾ ਤੁਸੀਂ ਸਰਕਾਰ ਦੇ ਪਾਰਟਨਰ ਬਣੋਗੇ ਤੇ ਫਿਰ ਜਦੋਂ ਅਜ ਭਗਤ ਉਹ ਰੁਕਦੇ ਮਣੇ ਕਹੂੰ ਧੱਕੇ ਮਾਰਦੇ ਸਕੀਨ ਤਾਂ ਲੈਣ ਉਹਨਾਂ ਨੂੰ ਮਹਿੰਦਰ ਭਗਤ ਜੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਤੁਸੀਂ ਇਹਨਾਂ ਨੂੰ ਭਾਈ ਆ ਇੱਕ ਲਾਈਨ ਦਿੰਦਾ ਹੱਟਦੇ ਨਹੀਂ ਪਏ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਮੰਤralay ਵਾਲੀਆਂ ਪੌੜੀਆਂ ਚੜਾਈ ਜੀ ਭਗਵਾਨ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ ਜਦੋਂ ਇਹਨਾਂ ਕੋਲੇ ਤੁਹਾਡੀਆਂ ਗੜੀਆਂ ਨਾਲੀਆਂ ਸੀਵਰੇਜ ਆ ਤੁਹਾਡੇ ਛਿੰਨੇ ਵੀ ਲੋਕਲ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਕਲਮ ਮਿਲੂਗੀ ਤਾਂ ਇਹੋ ਮਸਲੇ ਹੱਲ ਹੋਣਗੇ ਮੈਂ ਤੁਹਾਡੇ ਕੋਲ ਤੁਸੀਂ ਪਹਿਲਾਂ ਵੀ ਸਾਨੂੰ ਵੋਟਾਂ ਪਾਈਆਂ ਸੀ ਤੁਸੀਂ 2 ਸਾਲ ਪਹਿਲਾਂ ਸਮਾਂ 2 ਸਾਲ ਪਹਿਲਾਂ ਜਲੰਧਰ ਵੈਸ ਤੋਂ ਬੰਦਾ ਜਤਾਇਆ ਸੀ ਔਰ ਹੁਣ ਬੰਦੇ ਕਰਾਂ ਜਾਂਦਾ ਬੰਦਾ ਹੀ ਹੈ ਜਿਆ ਨਿਕਲਿਆ ਕੀ ਕਰੀਏ ਮੈਂ ਕੀ ਕਰਾਂ ਤੁਸੀਂ ਸਾਲ ਪਹਿਲਾਂ ਇੱਕ ਹੋਰ ਜਤਾਇਆ ਸੀ ਉੱਥੇ ਪਾਰਲੀਮੈਂਟ ਚ ਭੇਜਿਆ ਮੇਰੇ ਗਿੱਟੇ ਸੁਝ ਗਏ ਰੋਡ ショ ਕਰਦੇ ਨੇ ਉਹ ਵੀ ਬੰਦਾ ਹੈ ਜਿਆ ਨਿਕਲਿਆ ਪਰ ਪ੍ਰਮਾਤਮਾ ਕਈ ਵਾਰੀ ਨਾ ਪ੍ਰਮਾਤਮਾ ਕੀ ਕਰਦਾ ਲੋਕਾਂ ਜੀ ਵਸਦਾ ਹੁੰਦਾ ਹੈ ਪ੍ਰਮਾਤਮਾ ਕਈ ਵਾਰੀ ਕਹਿੰਦਾ ਯਾਰ ਦੋ ਗਲਤ ਬੰਦੇ ਮੈਥੋਂ ਕੁਰਸੀਆਂ ਤੇ ਬਹਿ ਗਏ ਇਹਨਾਂ ਦੋਨਾਂ ਨੂੰ ਲਾਉਨੇ ਆ ਇੱਕ ਤਾਂ ਮਹਿਲਾ ਹੋ ਗਿਆ ਇੱਕ ਨੂੰ ਤੇਣਾ ਤੇ ਇੱਕ ਨੂੰ ਕਰਦੇ ਆ ਇਲਜ਼ਾਮ ਲਾਈ ਜਾਂਦੇ ਆ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ ਉਹ ਤੇਰੀ ਉਹ ਮੈਂ ਕਿਹਾ ਜੇ ਪੈਸੇ ਕਮਾਉਣੇ ਹੁੰਦੇ ਆ ਕਾਂਗਰਸੀ ਵੀ ਬੈਠੇ ਸੀ ਅੱਜ ਭਵੰਤਮਾਨ ਭਵੰਤ ਮਨ ਹੋਰ ਕੋਈ ਗਾਲੀ ਨਹੀਂ ਨਿਕਲਉਂ ਹੁਣ ਤਾਂ ਭਵੰਤਮਾਨ ਵੀ ਕਹਿਣ ਹਟ ਕੇ ਚੱਲੀ ਭਵੰਤ ਕਹਿਣ ਲੱਗੇ ਬਸ ਉਹ ਸੁਪਨੇ ਚ ਮਈ ਹੋਣਾ ਨਾ ਉਹਨਾਂ ਦੇ ਉਹ ਜਿਵੇਂ ਪੈਸੇ ਕਮਾੜੇ ਹੁੰਦੇ ਆ ਮੈਨੂੰ ਪ੍ਰਮਾਤਮਾ ਨੇ ਕਲਾ ਦਿੱਤੀ ਸੀ ਮੈਂ 25-25 ਲੱਖ ਰੁਪਏ ਇੱਕ ਸ਼ੋਦਾ ਲੈਂਦਾ ਸੀ ਬਾਅਦਲੇ ਮੂਲਕਾ ਜਿੱਥੇ ਮੈਂ 70-70 ਲੱਖ ਰੁਪਏ ਅਜੇ ਤੋਂ 20 ਸਾਲ ਪਹਿਲਾਂ ਲੈਂਦਾ ਸੀ ਇੱਕ ਸ਼ੋਦਾ ਮੈਂ ਪੈਸੇ ਕਮਾਣੇ ਹੁੰਦੇ ਉਧਰ ਕਮਾ ਲੈਂਦਾ ਮੈਂ ਲੋਕਾਂ ਦੇ ਪੈਸੇ ਘਾੜੀ ਬਾਤ ਇਧਰ ਇਸ ਕੰਮ ਚ ਆਏ ਆ ਬਾਤ ਕਰਦੇ ਹਾਂ ਉਹ ਜਿੱਤੇ 1 ਕਰਪੀ ਦਾ ਇਲਜ਼ਾਮ ਲੱਗ ਗਿਆ ਭਵਨਤਮਨ ਆਪ ਹੀ ਛੱਡ ਜੂਗਾ ਤੁਸੀਂ ਫਿਕਰ ਨਾ ਕਰੋ ਪਰ ਇਲਜ਼ਾਮ ਇਲਜ਼ਾਮ ਉਹ ਲਾਉਂਦੇ ਨੇ ਇਲਜ਼ਾਮ ਉਹ ਲਾਉਂਦੇ ਨੇ ਜਿਨ੍ਹਾਂ ਦੇ ਬਾਪ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਆ ਬਾ ਪਾਕਿਸਤਾਨ ਵਾਲੇ ਪਾਸੋਂ ਉਹ ਅਸੀਂ ਤਾਂ ਠੀਕ ਕਰਨਾ ਆ ਉਹ ਕੇਜਰੀਵਾਲ ਨੂੰ ਚੱਕ ਕੇ ਅੰਦਰ ਦੇਤਾ ਇਲਜ਼ਾਮ ਕੀ ਹੈ ਇੱਕ ਫਲਾਣੇ ਬੰਦੇ ਨੇ ਕਿਹਾ ਸੀ ਫਲਾਣੇ ਇਹ ਕੇਜਰੀ ਵਾਲਾ ਨੂੰ ਇੰਨੇ ਪੈਸੇ ਦੇ ਕੋਈ ਸਬੂਤ ਨਹੀਂ ਮੈਂ ਕਹਿੰਦਾ ਨੂੰ ਕਿ ਮੈਨੂੰ ਕਿਹਾ ਸੀ ਕਿਸੇ ਨੇ ਵੀ ਆਏ ਕਰਕੇ ਇਹਨੂੰ ਇੰਨੇ ਪੈਸੇ ਦੇ ਦਿੱਤੇ ਇਹ ਸਬੂਤ ਬਣ ਗਿਆ ਕੋਈ ਸਬੂਤ ਤਾਂ ਦੱਸੋ ਨਾ ਬੋਲਣੇ ਆ ਸਵੈਸ ਕਰਕੇ ਮੈਂ ਤੁਹਾਨੂੰ ਕਹਿਣਾ ਆਇਆ ਆ ਖੜਾ ਹੋ ਮੇਰੇ ਜੀ ਜੇ ਕਰੋੜਾਂ ਰੁਪਈਆਂ ਦੇ ਘਪਲੇ ਕਰ ਲੈਂਦੇ ਹੋ ਛੁੱਪਦੇ ਨਹੀਂ ਹੁੰਦੇ ਕਹਿੰਦੇ ਚੰਨ ਚੜਿਆ

ਜੋਸ ਕਿਹੜਾ ਪਹਿਲਾਂ ਲੱਗਿਆ ਵੀ ਥੋੜੀਆਂ ਨੌਕਰੀਆਂ ਤੇ ਖੋਲ ਨੂੰ ਦੇਣੀਆਂ ਨੇ ਪਰ ਪੰਗਾ ਇਹ ਪੈ ਗਿਆ ਨਾ ਨਾ ਨੂੰ ਕਿਆਮ ਕਰਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਬਿਲਕੁਲ ਬਿਲਕੁਲ ਆਹੀ ਪੰਗਾ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਆਪ ਤਾਂ ਖਾਣੇ ਨਹੀਂ ਸਾਡੇ ਰਹਿਣ ਨਹੀਂ ਦੇਣੇ ਇਸ ਕਰਕੇ ਇਕੱਠੇ ਹੋ ਕੇ ਇਹਨੂੰ ਲਾਹੀਏ ਕਿਵੇਂ ਨਾ ਕਿਵੇਂ ਮੈਂ ਕਦੇ ਨਾ ਜਰ ਮੇਰੇ ਨਾਲ ਲੋਕ ਨੇ ਮੈਨੂੰ ਕੋਈ ਖਤਰਾ ਨਹੀਂ ਚਾਹਤੀ ਉਹ ਬੜਾ ਨਹੀਂ ਜਿੰਦਾਬਾਦ ਜਿੰਦਾਬਾਦ ਵੀਰੋ ਆ ਜਿਹੜੇ ਫੁੱਲ ਨੇ ਨਾ ਇਹ ਇਹ ਕੋਈ ਪੁਰਾਣੇ ਜਨਮ ਦੇ ਪੁੰਨ ਨੇ ਜਿਹੜੇ ਪੈ ਰਹੇ ਨੇ ਇਹਨਾਂ ਨੂੰ ਵਰਾ ਕੇ ਦਿਖਾਓ ਕਾਂਗਰਸੀਆਂ ਨੇ ਇੰਨਾ ਇਕੱਠ ਕਰਨਾ ਹੋਵੇ पांच फलाने न कट करना होवे 2 लाख ਦੀਆਂ ਜਲੇਬੀਆਂ ਲੱਗਦੀਆਂ ਬਾਕੀ ਸਮਾਨ ਬਾਅਦ ਚ ਇੱਥੇ ਲੋਕ ਹੱਥ ਲਾਉਣ ਨੂੰ ਤਰਸੀ ਜਾਂਦੇ ਤੂੰ ਬੱਦ ਹੋਰ ਮੈਂ ਕੀ ਚਾਹੁੰਦਾ ਜੀ ਕਿ ਤੂੰ ਵੱਡਾ ਮੇਰੇ ਕੋਲੇ ਕੋਈ ਖਜ਼ਾਨਾ ਆ ਜਾਊਗਾ ਪਬਲਿਕ ਦੇ ਰੂਪ ਚ ਇੰਨਾ ਖਜ਼ਾਨਾ ਆ ਗਿਆ ਮੈਂ ਪੈਸੇ ਕੀ ਕਰਨੇ ਨੇ ਜੀ ਉਹੀ ਦੋ ਰੁਪਈਆ ਖਾਣੀਆਂ ਨੇ ਉੰਨੀ ਕਿ ਜਗ੍ਹਾ ਤੇ ਸੋਨਾ ਔਰ ਹਾਂ ਇੰਨਾ ਕਿ ਮੈਂ ਕਹਿ ਦਿੰਦਾ ਇਹ ਗੱਲ ਸਮਝ ਲੈਣਾ ਇਹਨਾਂ ਦੇ ਜਿਹੜੇ ਕਮਾਏ ਹੋਏ ਨੇ ਪਹਾੜਾ ਪੂੜਾ ਚ ਜੇ ਮਹਿਲ-ਮੋਲ ਜਿਹਾ ਬਣਾਏ ਹੋਏ ਨੇ ਉਹ ਸਾਰੇ ਕੱਢੂਗਾ ਮੈਂ ਉਹ ਕੱਢ ਕੇ ਲੋਕਾਂ ਦੇ ਪਾਸੇ ਜਾਊਗਾ ਆਈਓ ਸਾਰੇ ਇਕੱਠੇ ਨੇ ਆਪਸ ਵਿੱਚ ਇਕੱਠੇ ਨੇ ਭਾਜਪਾ ਤੇ ਕਾਂਗਰਸ ਇਕੱਠੇ ਹੋ ਕੇ ਲੜ ਰਹੀ ਹੈ ਕਰੇ ਕੀ ਕਰਨਾ ਹੈ ਕਿਵੇਂ ਕਰਨਾ ਹੈ ਉਹ ਕਹਿੰਦੇ ਪੇ ਤਾਂ ਹਟਦਾ ਨਹੀਂ ਇਹ ਤਾਂ ਫੇਰ ਆ ਗਿਆ ਮਹਿੰਦਰ ਭਗਤ ਨੂੰ ਲੈ ਕੇ ਇਕਮ ਔਰ ਭਗਤ ਪਰਵਾਰ ਹੈ ਸੱਚੀ ਮੁੱਚੀ ਭਗਤ ਪਰਵਾਰ ਜਿੰਦਾਬਾਦ ਜਿੰਦਾਬਾਦ 10 ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਦਿਓ 10 ਤਰੀਕ ਉਹ ਤੁਹਾਂ ਦੇਖੋ ਬਾਦੇ ਜਿਹੜੇ ਹੁੰਦੇ ਨੇ ਨਾ ਜਿਹੜੇ ਮੈਨੀਫੈਸਟੋ ਚ ਕਰਦੇ ਆ ਉਹ 5 ਸਾਲ ਵਾਸਤੇ ਹੁੰਦੇ ਨੇ ਕਿ 5 ਸਾਲਾਂ ਚ ਅਸੀਂ ਆਹ ਕਰਦਾਂਗੇ ਮੈਂ ਉਹ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਦਿੱਤੀਆਂ ਵੀ ਨਹੀਂ ਸੀ 16 ਟੋਲ ਪਲਾਜੇ ਬੰਦ ਕਰਤੇ 60 ਲੱਖ ਰੁਪਇਆ ਇੱਕ ਦਿਨ ਦਾ ਲੋਕਾਂ ਦਾ ਬਚਦਾ। ਭਗਵੰਦ ਸਿੰਘ ਮੋਹ ਜਿੰਦਾਬਾਦ ਭਗਵੰਦ ਸਿੰਘ ਮੋਹ ਜਿੰਦਾਬਾਦ ਟੋਲ ਪਰਾਜੇ ਲਾਇਕ ਹੀ ਨਹੀਂ ਸੀ ਮਰਤਾਪ ਸਿੰਘ ਬਾਜਵੇ ਨੇ। ਉਹ ਉਹ ਅੱਜ ਕੋਟਾ ਮੰਗਨ ਆ ਰਹੇ ਆ ਤੇ। ਉਹ ਉਹ ਸੈਂਟਰ ਦਾ ਹੈ। ਓਏ ਹੋ ਜਾਊਗਾ ਸੈਂਟਰ ਦਾ ਹੈ। ਜਿਹੜੇ ਸਟੇਟ ਲੈਵਲ ਤੇ ਜਿਨ੍ਹਾਂ ਨੇ ਆਪਣੇ ਐਗਰੀਮੈਂਟ ਬ੍ਰੀਚ ਕਰਤੇ ਸਾਰੇ ਬੰਦ ਕਰ। 16 ਕਰਤੇ। ਫਸ ਕਰਕੇ ਅੱਛਾ ਵਿਧਾਇਕਾਂ ਦੀ ਪੈਨਸ਼ਨ ਘਟਾਈ ਮੈਂ ਹਰੇਕ ਵਾਰੀ ਚੁਣੇ ਜਾਂਦੇ ਨੇ ਨਵੀਂ ਪੈਨਸ਼ਨ ਮਤਲਬ ਜੇ ਪੰਜ ਵਾਰੀ ਚੁਣੇ ਗਏ ਤਾਂ ਥੋੜੀ ਘੱਟੋ-ਘੱਟ 6.5 ਲੱਖ ਰੁਪਿਆ ਪੈਨਸ਼ਨ 50000 70000 ਰੁਪਿਆ ਇੱਕ ਵਾਰੀ ਦਾ ਕਿਉਂ ਬਈ ਮੁਲਾਜ਼ਮਾਂ ਨੂੰ ਤਾਂ ਇੱਕ ਪੈਨਸ਼ਨ ਮਿਲਦੀ ਹੈ 40 ਸਾਲ ਨੌਕਰੀ ਕਰਕੇ ਤੇ ਤੁਸੀਂ 2 ਸਾਲ ਮੈਂ ਐਮਐਲ 70000 ਫਿਰ ਅਗਲੀ ਵਾਰ ਰਹਿ ਗਏ ਤਾਂ ਫੇ 70000 ਹੋਰ ਫਿਰ ਅਗਲੀ ਵਾਰ ਰਹਿ ਗਏ ਮੈਂ ਕਿਹਾ ਇੱਕ ਲੈਣੀ ਆ ਲੋ ਨਹੀਂ ਚਾਉਂਦੇ ਠੀਕ ਹੈ ਜੀ ਧੰਨਵਾਦ ਜੀ ਬਿਜਲੀ 600 ਜੁਲਟ ਫਰੀ ਆਉਂਦੀ ਹੈ ਆਉਂਦੀ ਹੈ ਜੀ ਆਉਂਦੀ ਆ ਨੌਕਰੀਆਂ ਮਿਲ ਰਹੀਆਂ ਨੇ ਜੀ ਆਉਂਦੀਆਂ ਪੜੋ ਬੱਚਿਆਂ ਨੂੰ ਕਹੋ ਪੜੋ ਨੰਬਰ ਲਓ ਨੌਕਰੀ ਦੀ ਅਰਜੀ ਤੁਹਾਡੇ ਘਰੇ ਤੁਹਾਡੇ ਐਪਲੀਕੇਸ਼ਨ ਥੋੜੇ ਚਿੱਠੀ ਘਰੇ ਆਉਗੀ ਭਾਈ ਤੂੰ ਐਸਡੀਓ ਲੱਗ ਗਿਆ ਭਾਈ ਤੂੰ ਪਟਵਾਰੀ ਲੱਗ ਗਿਆ ਚਲਾ ਜਾ ਬੰਦ ਸਾਡੇ ਕੁੜੀ ਲੱਗੇ ਆ ਪਟਵਾਰੀ ਪਟਿਆਲੇ ਦੇ ਦੇ ਲਿਆ ਹਾਂ ਕੋਈ ਪੈਸਾ ਨਹੀਂ ਹੈ ਕੁੜੀਆਂ ਪਟਵਾਰੀ ਲੱਗੀਆਂ ਜੱਜ ਲੱਗੀਆਂ ਸਾਡੀ ਅੰਦੀ ਆ ਪਾਰਟੀ ਜਿੰਦਾਬਾਦ ਪਾਰਟੀ ਜਿੰਦਾਬਾਦ ਇਹਨਾਂ ਨੇ ਕੋਈ ਯਕੀਨਾ ਕਰਿਓ ਇਹ ਆਉਣਗੇ ਤੁਹਾਡੇ ਕੋਲੇ ਕੋਈ ਫਾਇਦਾ ਨਹੀਂ ਜੇ ਜਿੱਤ ਵੀ ਜਾਣੀ ਕੀ ਕਰ ਲੈਣਗੇ ਕੰਮ ਤਾਂ ਮੈਂ ਕਰਨੇ ਨੇ ਸਰਕਾਰ ਦਾ ਆਪਣੇ ਕੋਲਿਆ ਪਾਉਣੇ ਤਿੰਨ ਸਾਲ ਤੇ ਅਗਲੇ ਪੰਜ ਸਾਲ ਵੀ ਆਪਣੇ ਕੋਲ ਹੀ ਹੈ ਹਾਂ ਜਿੱਤਣੀ ਨੇ ਸੋ ਕੱਥੇ ਹੋ ਏਕਾ ਰੱਖੋ ਪੰਜਵੇਂ ਨੰਬਰ ਤੇ ਵਟਣ ਹੈ ਪਰ ਆਉਣਾ ਪਹਿਲੇ ਨੰਬਰ ਤੇ ਹੈ ਮਸ਼ੀਨ ਚ ਪੰਜਵੇਂ ਨੰਬਰ ਤੇ ਹੈ ਆਉਣਾ ਪਹਿਲੇ ਨੰਬਰ ਤੇ ਸਵੈਸ ਕਰਕੇ ਪਹਿਲਾ ਵਾਲਾ ਰਿਜ਼ਲਟ ਦਿਓ ਇਹਨਾਂ ਦੋਨਾਂ ਨੂੰ ਵਿਲੇ ਕਰੋ ਕੇਹ ਕਿ ਸੱਚਨਾ ਅੱਜ ਸਾਟੇ ਵਾਲੀ ਪਾਰਟੀ ਮਾਨਦਾਰ ਹੈ ਅਸਲ ਲਾਈਵ ਤਸਵੀਰ ਅਸੀਂ ਪ੍ਰੋਤਮ ਪੀਚੇ ਨੋਸ ਚੈਨਲ ਤੋਂ ਦੇਖੀ ਹੋਏ ਉਹਨਾਂ ਨੂੰ ਕਹੇ ਵੀ ਤੂੰ ਇਹ ਨਹੀਂ ਕਰ ਸਕਦਾ ਕਹਿੰਦੇ ਫਿਰ ਮੈਂ ਵੀ ਕੀ ਬਿਸ਼ਾਨਾ ਅੱਜ ਕੱਲ੍ਹ ਤਵਾਰੇ ਲੜ ਕੇ ਦੇਖ ਲੈ ਦਵਾਰੇ ਇਲੈਕਸ਼ਨ ਲੜ ਕੇ ਦੇਖ ਲੈ ਤੈਨੂੰ ਲੱਗ ਜਾਊਗਾ ਪਤਾ ਚਾਂਦੀ ਕਿਹੜੇ ਭਾਅ ਵਿਕਦੀ ਹੈ ਤੂੰ ਜਿੱਤਿਆ ਸੀ ਜਾਂ ਪਾਰਟੀ ਜਿੱਤੀ ਸੀ ਦਵਾਰੇ ਲੜ ਕੇ ਦੇਖ ਪਾਰਟੀ ਜਿੱਤੀ ਆ ਖੜੀਆਂ ਮਾਮਾ ਪੈਣਾ ਪਾਰਟੀ ਜਿੰਦਾਬਾਦ ਸੋ ਵੀਰੋ ਜਿੰਦਾਬਾਦ ਇਹਨਾਂ ਤੇ ਕੋਈ ਯਕੀਨ ਨਾ ਕਰੋ ਪ੍ਰੈਸ ਕਾਨਫਰੰਸ ਕਰਨ ਪੈ ਜਾਂਦੇ ਆ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਤਰਕੀ ਕੱਢੀ ਜਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਜ ਤੁਸੀਂ ਨਾਲ ਔਰ ਗਾਲਾਂ ਉਹ ਕੱਢਦੇ ਆ ਜਿਨ੍ਹਾਂ ਦਾ ਕੰਮ ਨਹੀਂ ਬਣਿਆ ਜਿਹੜੇ ਮੁੱਖ ਮੰਤਰੀ ਵਾਲਿਆਂ ਪੰਜਾਬੀਆਂ ਸਮਾ ਬੈਠੇ ਸੀ ਭਰਹੀਂ ਰਹਿ ਗਈ ਉਹੋ ਕਰਦੇ ਆ وہ oh, رات دے گیرہ بجے تک کم نہیں کر سکتے میں رات دے گیرہ بجے تک کر لوگ کا چھوڑا رات دے گیرہ بجے تک وہ نہیں ہوتا کہ اندر ٹیمپریچر پچھ کے باہر ہم گئے how much is the temperature سر 39 oh my god too hot بس ਜਦੋਂ 30 ਡਿਗਰੀ ਹੋ ਗਿਆ ਚੱਲਾਂਗੇ ਪੰਜਾਬ ਦੇ ਚੌਣ ਚਹੰਦਰ ਬਚਾਉਣ ਚੱਲਾਂਗੇ ਇਹ 30 ਡਿਗਰੀ ਟੈਂਪਰੇਚਰ ਪੁੱਛ ਕੇ ਜਾਂਦੇ ਆ ਉਹਨੇ ਚਿਰਚਾ ਤਾਂ ਹਲਕਾ ਕੱਢ ਦੇਣਾ ਭਾਰਗੋ ਕੈਂਪ ਬਸਤੀ 6 ਇੱਕ ਬਸਤੀ ਦਾ ਨਿਸ਼ਮੰਦਾ 3 ਨੰਬਰ ਬਾੜ 21 ਨੰਬਰ ਬਾੜ ਮਰੋਜ਼ ਕਰ ਅਤਾਰ ਨਗਰ ਸਾਹ ਤਖਵੀਰ ਨਗਰ ਅਤਾਰ ਨਗਰ ਮਾਡਲ ਹਾਊਸ ਖੋਰੀ ਮਨ ਮੈਂ ਸਾਡੇ ਮੈਂ ਨਿਕਲ ਹੀ ਭੱਜਿਆ ਇੰਨੀਆਂ ਕੀਮਤਾਂ ਬੱਲੇ ਕੀ ਹੁੰਦੇ ਨੇ ਡੇਡ ਡੇਡ ਕਰੋੜ ਦੀਆਂ ਗੱਡੀਆਂ ਲਈ ਫਿਰਦੇ ਨੇ ਇਹ ਗੱਡੀ 'ਚ ਵੀ ਸੌਂਦੇ ਨੇ ਗੱਡੀ ਇਹੋ ਜਿਹੀ ਚਾਹੀਦੀ ਨਹੀਂ ਸੀਟ ਤੇ ਬਹਿ ਜਾ ਨਾ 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 ਗੱਡੀ ਦੇ ਵਿੱਚ ਵੀ ਬੈੱਡ ਬਣੇ ਇੰਨਾ ਆਰਾਮ ਚਾਹੀਦਾ ਹੈ ਇਹ ਕੰਮ ਕਿਹੜਾ ਕਰਦੇ ਹੋ ਵੀ ਇੰਨਾ ਆਰਾਮ ਚਾਹੀਦਾ ਸੋ ਇਸ ਕਰਕੇ ਤੁਹਾਡੇ ਕੋਲ 10 ਤਰੀਕ ਨੂੰ ਵੋਟਾਂ ਪੈਣਗੀਆਂ 13 ਨੂੰ ਰਿਜ਼ਲਟ ਆਊਗਾ બસ ਜਿੱਥੇ ਜਿੱਥੇ ਵੀ ਹੈਗੇ ਹੋ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਰੇ ਗਵਾਂਡੀਆਂ ਨੂੰ ਸਾਰਿਆਂ ਨੂੰ ਦੱਸ ਦਿਓ ਭਗਵਾਨ ਬਿਜਲੀ ਬਿਲ ਜ਼ੀਰੋ ਭਗਵੰਤ ਮਾਨ ਸਾਡਾ ਹੀਰੋ ਬਿਜਲੀ ਬਿਲ ਜ਼ੀਰੋ ਸਾਡਾ ਮੁੱਖ ਮੰਤਰੀ ਹੀ ਹੀਰੋ ਜ਼ੀਰੋ ਭਗਵੰਤ ਮਾਨ ਸਾਡਾ ਹੀਰੋ ਹੈ ਜਿੰਦਾਬਾਦ ਜਿੰਦਾਬਾਦ ਆ ਦੱਸ ਦਿਓ ਭਾਈ মিডিਆ ਦੇ ਇੰਦਰ ਵੀ ਲਾ ਲਿਆ ਕਰੋ ਕੈਮਰੇ ਕਦੇ ਇੱਧਰ ਵੀ ਦਿਖਾ ਦੇ ਆ ਲੋਕ ਕਹਿੰਦੇ ਨੇ ਮੈਂ ਨਹੀਂ ਕਹਿਣਾ ਅੱਛਾ ਬੱਚਾ ਮਾਰੇ ਨਾ ਹਾਂਜੀ ਪੁੱਤਰ ਜੀ ਜੀ ਵਾਹ ਵਾਹ ਫੜਿਆ ਕਰ ਪੁੱਤ ਫਿਰ ਅਫਸਰ ਬਣਨਾ ਇੱਧਰ ਦਿਖਾਈਓ ਠੀਕ ਹੈ ਨਾ ਸੋ ਇੰਨੇ ਬੱਚਾ ਸਮੇਤ ਪਰਿਵਾਰਾਂ ਸਮੇਤ ਇੱਥੇ ਪਹੁੰਚੋ ਦੋਨੇ ਹੱਥ ਉਪਰ ਕਰਕੇ ਦੋ ਨਾਰੇ ਲਾ ਦਿਓ ਮੈਨੂੰ ਥੋੜਾ ਜਿਹਾ ਸਕੂਨ ਹੋ ਜੂ ਕਿ ਹਾਂ ਪੰਜਾਬ ਲਈ ਕੋਈ ਕੰਮ ਕਰਕੇ ਆਇਆ ਕਿਉਂਕਿ ਜਿੰਨਾ ਚਿਰ ਮੈਂ ਪੰਜਾਬ ਦੇ ਲੋਕਾਂ ਲਈ ਕੋਈ ਕੰਮ ਨਾ ਕਰਾਂ ਕਿਨਾਂ ਜਿਵੇਂ ਪੰਜਾਬ ਦੇ ਲੋਕਾਂ ਵਾਸਤੇ ਕੋਈ ਆਪਣਾ ਸੁਨੇਹਾ ਨਾ ਦੇਵਾ ਮੈਨੂੰ ਨੀਂਦ ਨਹੀਂ ਆਉਂਦੀ ਕਿ ਅੱਜ ਮੈਂ ਪੰਜਾਬ ਦੇ ਕੰਮ ਆਇਆ ਜਾਂ ਨਾ ਕਿ ੜਕ ਕੇ ਉੱਠ ਕੇ ਸਭ ਤੋਂ ਵੱਡਾ ਅਰਦਾਸ ਇਹ ਕਰਦੀ ਆ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ ਦਿਲ ਪੰਜਾਬ ਵਾਸਤੇ ੜਕਦਾ ਸੋ ਜਸਟ ਬਲੀਵ ਮੀ ਮੇਰੇ ਤੇ ਯਕੀਨ ਰੱਖਿਓ ਆਹੀ ਜਿਹੜਾ ਕਰ ਰੱਖਿਆ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰ ਲਾ ਦਿਓ ਇਨਕਲਾਬ ਜਿੰਦਾਬਾਦ ਦੀ ਸਤਿਕਾਰਯੋਗ ਪੰਜਾਬ ਦੀ ਜਨਤਾ ਦੇ ਦਿਲਾਂ ਦੀ ਧੜਕਣ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੱਜ ਸਾਰੀ ਜਨਤਾ ਤੁਹਾਨੂੰ ਪੰਜਾਬ ਦੀ ਬਹੁਤ ਪਿਆਰ ਕਰਦੀ ਹੈ ਮਾਨ ਸਾਹਿਬ ਆਪចਾ ਸਵੇਰੇ ਇਤਨਾ ਵੱਡਾ ਜਨ ਸੱਭਾ ਇਤਨਾ ਵੱਡਾ ਜਨ ਸਮੂਹ ਇਕੱਠਾ ਸਰੂਪ ਹੈ ਕਿ ਤੁਹਾਡੇ ਕਿਤੇ ਜਾ ਰਹੇ ਕੰਮ ਦੀ ਸਰਬਸੇ ਸੁਰੱਖਾ ਹੋ ਗਈ ਹੈ ਸੋ ਮੈਂ ਵੀ ਸਾਰੇ ਸੰਤਾ ਨੂੰ ਆਪਣੇ ਵੀਰਾਂ ਭੈਣਾਂ ਨੂੰ ਬੇਨਤੀ ਕਰਦਾ ਹਾਂ گیارہ جائی جو ہے سارا سنتوں کا بہت بہت دنواد واحر جی کا خالص شری واحر جی فکر کلاف جن کا آ Thank <laughs> you.